ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਗੁਰਦੇਵ।
ਧੰਨ ਗੁਰਦੇਵ।
ਜੈ ਭੀਮ। ਜੈ ਭਾਰਤ। ਜੈ ਵਾਲਮੀਕੀ। ਸੋ ਸਾਡੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਦਾ ਜਿਹੜਾ ਸਥਾਨ ਹੈ, ਜੋ 1999 ਦੇ ਵਿੱਚ ਚੰਡੀਗੜ੍ਹ ਦੇ ਵਿੱਚ, ਜਿਹੜੀ ਪੰਜਾਬ ਦੀ ਸਾਡੀ ਰਾਜਧਾਨੀ ਆ, ਜਿੱਥੇ ਵਿਕਾਸ ਨਗਰ ਮੌਲੀ ਜਾਗਰਣ ਦੇ ਵਿੱਚ ਜਿਹੜਾ ਗੁਰੂ ਰਵਿਦਾਸ ਮਹਾਰਾਜ ਦਾ 24-25 ਸਾਲ ਪੁਰਾਣਾ ਜਿਹੜਾ ਗੁਰੂ ਘਰ ਆ, ਉਹਨੂੰ ਜਿਹੜਾ 2006 ਦੇ ਵਿੱਚ ਵੀ ਇਹ ਮੁੱਦਾ ਉੱਠਿਆ ਸੀ, 2009 ਦੇ ਵਿੱਚ ਉੱਠਿਆ, ਹੁਣ 24 'ਚ ਜਾ ਕੇ ਜਿਹੜਾ ਨੋਟੀਫਿਕੇਸ਼ਨ ਹੈ ਕਾਰਪੋਰੇਸ਼ਨ ਚੰਡੀਗੜ੍ਹ ਨੇ ਸਾਡੇ ਗੁਰੂ ਘਰਾਂ ਦੇ ਬਾਹਰ ਲਾਇਆ। ਉਸ ਤੋਂ ਬਾਅਦ 58 ਸੈਕਟਰ ਵਿੱਚ ਵੀ ਗੁਰੂ ਰਵਿਦਾਸ ਮਹਾਰਾਜ ਦਾ ਸਥਾਨ ਆ, ਉੱਥੇ ਵੀ ਜਿਹੜਾ ਨੋਟੀਫਿਕੇਸ਼ਨ ਲਾਇਆ ਗਿਆ ਅਤੇ ਸੱਤ ਜਿਹੜੇ ਮੰਦਿਰ ਆ ਭਗਵਾਨ ਬਾਲੀ ਮਹਾਰਾਜ ਦੇ ਆ, ਉਹਨਾਂ ਦੇ ਵੀ ਜਿਹੜਾ ਮੰਦਿਰਾਂ ਦੇ ਬਾਹਰ ਨੋਟੀਫਿਕੇਸ਼ਨ ਲਾਇਆ ਗਿਆ। ਉਸ ਤੋਂ ਬਾਅਦ ਮੌਕੇ ਤੇ ਜਾ ਕੇ ਉੱਥੇ 30 ਤਰੀਕ ਦੀ ਮੀਟਿੰਗ ਦਾ ਜਿਹੜਾ ਅਸੀਂ ਤੈਅ ਕੀਤਾ ਸੀ, ਸਾਡੇ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾ ਸੁਸਾਇਟੀ ਦੇ ਪੰਜਾਬ ਪ੍ਰਧਾਨ 108 ਸੰਤ ਕੁਲਵੰਤ ਰਾਮ ਮਹਾਰਾਜ ਜੀ, ਇਹਨਾਂ ਨਾਲ ਵਿਚਾਰ ਵਟਾਂਦਰਾ ਕਰਕੇ ਉੱਥੇ 30 ਤਰੀਕ ਦੀ ਜਿਹੜੀ ਮੀਟਿੰਗ ਆ ਉਹ ਫਿਕਸ ਕੀਤੀ ਗਈ ਅਤੇ ਮਹਾਰਾਜ ਜੀ ਨੇ ਸਾਰੇ ਮਹਾਂਪੁਰਸ਼ਾਂ ਨੂੰ ਬੇਨਤੀ ਕੀਤੀ ਸੀ। ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾ ਸੁਸਾਇਟੀ ਦੇ ਸਾਡੇ ਬਾਬਾ ਜੀ ਖਜ਼ਾਨਚੀ ਸੰਤ ਮਹਿੰਦਰਪਾਲ ਜੀ, ਸੰਤ ਜਸਵਿੰਦਰ ਸਿੰਘ ਜੀ, ਸਾਡੇ ਪੰਡਵਾ ਡੇਰੇ ਤੋਂ ਸਾਡੇ ਗੁਰਦੀਪ ਗਿਰੀ ਜੀ ਮਹਾਰਾਜ, ਦੇਸਰਾਜ ਜੀ ਮਹਾਰਾਜ, ਸਾਰੇ ਮਹਾਂਪੁਰਸ਼ਾਂ ਨਾਲ ਗੱਲਬਾਤ ਹੋਈ। ਉਹਨਾਂ ਨੇ ਆਪਣੀ ਸੰਗਤਾਂ ਨੂੰ ਅਪੀਲ ਕੀਤੀ ਅਤੇ ਆਵਾਦਾਨ ਮਹਾਰਾਜ ਦੇ ਸੰਤ ਜਿਹੜਾ ਨਿਰਮਲ ਸਿੰਘ ਜੀ ਆ, ਉਹਨਾਂ ਨੇ ਵੀ ਕਿਹਾ। ਸੋ 108 ਸੰਤ ਨਿਰੰਜਨ ਦਾਸ ਜੀ ਮਹਾਰਾਜ, ਡੇਰਾ ਸੱਚਖੰਡ ਬੱਲਾਂ, ਜੋ ਰਵਿਦਾਸੀਆ ਸਮਾਜ ਸਾਡੇ ਧੁਰਾ ਵੀ ਹਨ, ਜੋ ਭਾਰਤ ਵਿੱਚ, ਪੂਰੇ ਦੇਸ਼ ਵਿਦੇਸ਼ ਵਿੱਚ ਅੰਮ੍ਰਿਤ ਬਾਣੀ ਦਾ ਪ੍ਰਚਾਰ ਪ੍ਰਸਾਰ ਡੇਰਾ ਸੱਚਖੰਡ ਬੱਲਾਂ ਦੇ ਰਹਿਨੁਮਾਈ 'ਚ ਹੋ ਰਿਹਾ। ਮਹਾਰਾਜ ਨੂੰ ਵੀ ਦੱਸਿਆ ਵੀ 30 ਤਰੀਕ ਦੀ ਮੀਟਿੰਗ ਰੱਖੀ ਆ ਤੇ ਸਾਡੇ ਬਹੁਤ ਸਤਿਕਾਰਯੋਗ ਅੰਕਲ ਚੀਮਾ ਜੀ, ਉਹਨਾਂ ਨੇ ਜਿੰਨੇ ਸਾਡੇ ਡੇਰੇ ਦੇ ਸੇਵਾਦਾਰ ਸੀ, ਜਿੰਨੇ ਸੰਗਤਾਂ, ਉਹਨਾਂ ਸਾਰਿਆਂ ਨੂੰ ਕਿਹਾ ਵੀ ਤੁਸੀਂ ਸਾਰੇ ਜਿਹੜੇ ਆ, ਜਿਹੜੇ ਮੋਹਾਲੀ ਵੇਰਕਾ ਚੌਂਕ ਦੇ ਨਾਲ ਜਿਹੜਾ ਦਾਣਾ ਮੰਡੀ ਵਿੱਚ ਪਹੁੰਚਣਾ। ਸੋ ਸਾਰੀਆਂ ਸੰਗਤਾਂ ਜਿਹੜੀਆਂ ਸਿੱਧੀਆਂ ਉੱਥੇ ਪਹੁੰਚੀਆਂ। ਸੋ ਅੱਜ ਚੱਕ ਕੀਮ ਤੋਂ ਅਸੀਂ ਕਿਹਾ ਸੀ ਵੀ ਜ਼ਿਲ੍ਹਾ ਜਲੰਧਰ, ਜ਼ਿਲ੍ਹਾ ਹੁਸ਼ਿਆਰਪੁਰ ਤੇ ਜ਼ਿਲ੍ਹਾ ਕਪੂਰਥਲੇ ਸੰਗਤ ਜਿਹੜੀ ਆ, ਜਿਨ੍ਹਾਂ ਕੋਲ ਗੱਡੀਆਂ ਦਾ ਸਾਧਨ ਹੈਗੇ ਉਹ ਪਹੁੰਚਣ, ਜਿਨ੍ਹਾਂ ਕੋਲ ਨਹੀਂ ਹੈਗੇ ਉਹਨਾਂ ਲਈ ਅਸੀਂ ਜਿਹੜਾ 20 ਬੱਸਾਂ ਕੀਤੀਆਂ ਸੀ, ਜਿਨ੍ਹਾਂ ਦੇ ਵਿੱਚੋਂ ਪੰਜ ਬੱਸਾਂ ਦੀ ਸੇਵਾ ਜਿਹੜੀ ਆ ਗਲੋਬਲ ਰਵਿਦਾਸੀਆ ਆਰਗੇਨਾਈਜੇਸ਼ਨ, ਜੋ ਇਟਲੀ ਅਤੇ ਯੂਰਪ ਦੀਆਂ ਸਾਰੀਆਂ ਸਭਾਵਾਂ ਜਿੰਨੀਆਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਮੰਨਣ ਵਾਲੀਆਂ, ਉਹਨਾਂ ਨੇ ਪੰਜ ਬੱਸਾਂ ਦੀ ਸੇਵਾ ਕੀਤੀ ਤੇ ਪੰਜ ਜਿਹੜਾ UAE committee ਦੇ ਜਿਹੜੇ ਰਾਮਪਾਲ ਜੀ ਆ, ਉਹਨਾਂ ਦੀ ਸਮੁੱਚੀ ਟੀਮ, ਨਿਰਮਲ ਜੀ ਆ ਅਤੇ ਹੋਰ ਜਿਹੜੇ UAE committee ਦੇ ਸਾਰੇ ਮੈਂਬਰ ਆ, ਉਹਨਾਂ ਨੇ ਬੱਸ ਜਿਹੜੀ ਪੰਜ ਸੇਵਾ ਜਿਹੜੀ ਪੰਜ ਬੱਸਾਂ ਦੀ ਸੇਵਾ ਕੀਤੀ। ਤੇ ਬਾਕੀ ਜਿਹੜੀਆਂ 10 ਬੱਸਾਂ ਆ, ਉਹ ਸ੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ ਜਿਹੜਾ ਅਸੀਂ 10 ਬੱਸਾਂ ਦੀ ਜਿਹੜੀ ਆਪਣੀ ਜ਼ਿੰਮੇਵਾਰੀ ਤੇ ਜਿਹੜੀਆਂ ਬੱਸਾਂ ਜਿਹੜੇ ਸਾਡੇ ਨਾਲ ਜੁੜੇ ਆ, ਇਕੱਲੇ ਆਪਣੇ ਟਾਈਗਰ ਫੋਰਸ ਦੇ ਨਹੀਂ, ਬਹੁਤ ਜਿਹੜੇ ਦੂਜੇ ਕਾਸਟ ਦੇ ਲੋਕ ਸੀਗੇ, ਉਹਨਾਂ ਨੇ ਸਾਨੂੰ ਜਿਹੜਾ ਫੰਡ ਦਿੱਤਾ, ਕਿਸੇ ਨੇ 2000, ਕਿਸੇ ਨੇ 5000, ਕਿਸੇ ਨੇ 6000, ਕਿਸੇ ਨੇ ਪਾਣੀ ਦਾ, ਕਿਸੇ ਨੇ ਕੁਛ। ਉਹਨਾਂ ਨੇ ਇਹ ਕਿਹਾ ਵੀ ਤੁਸੀਂ ਸਾਡਾ ਨਾਮ ਜਿਹੜਾ ਆ, ਉਹ ਅਸੀਂ ਤੁਹਾਨੂੰ ਮੰਨਦੇ ਆ, ਗੁਰੂ ਰਵਿਦਾਸ ਟਾਈਗਰ ਫੋਰਸ ਦੇ ਮੈਂਬਰਾਂ ਨੂੰ ਮੰਨਦੇ ਆ, ਸਾਡਾ ਤੁਸੀਂ ਨਾਂ ਨਹੀਂ ਲੈਣਾ। ਉਹ ਜਿਹੜੀਆਂ 10 ਬੱਸਾਂ ਦੀ ਸੇਵਾ ਸੀਗੀ, ਉਹਨਾਂ ਨੇ ਗੁਪਤ ਜਿਹੜਾ ਰੱਖਿਆ ਵੀ ਸਾਡਾ ਨਾਂ ਨਹੀਂ ਬੋਲਣਾ।
ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਵੀ ਕਰਦਾ ਅਤੇ ਸਾਰੇ ਮਹਾਂਪੁਰਸ਼ਾਂ ਦਾ ਵੀ। ਉੱਗੀ ਚਿੱਟੀ ਤੋਂ ਸਾਡੇ ਵਾਲਮੀਕੀ ਮਹਾਰਾਜ ਦੇ ਜਿਹੜੇ ਪ੍ਰਚਾਰ ਕਰ ਰਹੇ ਆ ਸੰਤ ਪ੍ਰਗਟਨਾਥ ਜੀ, ਉਹਨਾਂ ਨੇ ਵੀ ਸੰਗਤਾਂ ਨੂੰ ਅਪੀਲ ਕੀਤੀ ਸੀ ਤੇ ਅੰਮ੍ਰਿਤਸਰ ਦੇ ਵਿੱਚ ਸੰਤ ਗਧਾਰੀਨਾਥ ਜੀ ਜੋ ਵਾਲਮੀਕੀ ਮਹਾਰਾਜ ਦੇ ਆਸ਼ਰਮ ਦੇ ਚਲਾਉਂਦੇ ਪਏ ਆ, ਉਹਨਾਂ ਨੇ ਵੀ ਜਿਹੜੀਆਂ ਸੰਗਤਾਂ ਸਿੱਧੀਆਂ ਜਿਹੜੀਆਂ ਭੇਜੀਆਂ, ਉੱਥੇ ਕੋਸ਼ਿਸ਼ ਕੀਤੀ ਆ ਵੀ ਸਾਰੀ ਸੰਗਤਾਂ ਪਹੁੰਚਣਗੀਆਂ। ਸੋ ਅੱਜ ਜਿਹੜਾ ਪੂਰੇ ਪੰਜਾਬ ਦੇ ਹਰ ਜ਼ਿਲ੍ਹੇ ਵਿੱਚੋਂ ਗੁਰੂ ਰਵਿਦਾਸ ਟਾਈਗਰ ਫੋਰਸ ਦੇ ਸਾਰੇ ਜਿਹੜੇ ਅਹੁਦੇਦਾਰ ਆ, ਚਾਹੇ ਉਹ ਬਟਾਲੇ ਤੋਂ ਆ, ਚਾਹੇ ਫਿਰੋਜ਼ਪੁਰ ਤੋਂ ਆ, ਚਾਹੇ ਫਾਜ਼ਿਲਕਾ ਤੋਂ ਆ, ਚਾਹੇ ਪਠਾਨਕੋਟ ਤੋਂ ਆ, ਹਰ ਜ਼ਿਲ੍ਹੇ ਦੇ ਵਿੱਚੋਂ ਜਿਹੜੇ ਆ, ਜਿੰਨੀ ਉਹਨਾਂ ਦੀ ਸ਼ਮਤਾ ਸੀ ਉਹਦੇ ਮੁਤਾਬਕ ਜਿਹੜੇ ਸਾਰੇ ਸਾਥੀ ਡਾਇਰੈਕਟ ਪਹੁੰਚ ਰਹੇ ਆ। ਸੋ ਅੱਜ ਮੈਂ ਇਸ ਗੱਲ ਨੂੰ ਮੰਨਦਾ ਵੀ ਜਿਹੜੇ ਲੋਕ ਜੁੜੇ ਆ, ਉਹ ਕਿਸੇ ਨਿੱਜੀ ਕਿਸੇ ਬੰਦੇ ਨਾਲ ਨਹੀਂ, ਇਹ ਜਿੰਨੇ ਵੀ ਸਾਡੇ ਮਹਾਂਪੁਰਸ਼ਾਂ ਦੇ ਡੇਰੇ ਆ, ਉਹਨਾਂ ਦੇ ਨਾਲ ਜੁੜੇ ਆ ਤੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਦੇ ਉੱਪਰ ਜਿਹੜੇ ਸਾਰੇ ਲੋਕ ਅੱਜ ਇਕੱਤਰਿਤ ਹੋਏ ਆ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਵੀ ਜਿਹੜਾ ਸੰਘਰਸ਼ ਆ, ਬੜਾ ਵੱਡੇ ਸੰਘਰਸ਼ ਅੱਜ ਹੋਵੇਗਾ। ਸੋ ਚੰਡੀਗੜ੍ਹ ਦੀ ਧਰਤੀ ਦੇ ਉੱਪਰ 10,000 ਤੋਂ ਉੱਪਰ ਬੰਦਾ ਜਿਹੜਾ ਉੱਥੇ ਇਕੱਠ ਜਿਹੜਾ ਉਹ ਅੱਜ ਦੇਖਣ ਨੂੰ ਮਿਲੂਗਾ। ਸੋ ਇਹ ਸਾਡੇ ਗੁਰੂ ਰਵਿਦਾਸ ਮਹਾਰਾਜ ਦੇ ਨਾਮ ਬੈਨਰ ਥੱਲੇ, ਭਗਵਾਨ ਵਾਲਮੀਕੀ ਮਹਾਰਾਜ ਦੇ ਬੈਨਰ ਥੱਲੇ ਅਤੇ ਜਿਹੜੇ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਡੇਰਾ ਸੱਚਖੰਡ ਬੱਲਾ ਅਤੇ ਸਾਰੇ ਜਿਹੜੇ ਸਾਧ ਪੁਰਸ਼ ਆ, ਚਾਹੇ ਆਸ਼ਰਮ ਤੋਂ, ਭਗਵਾਨ ਵਾਲਮੀਕੀ ਆਸ਼ਰਮ ਤੋਂ, ਸਾਰਿਆਂ ਦਾ, ਸੰਤਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਮਰਥਨ ਕੀਤਾ। ਤੇ ਇਦਾਂ ਹੀ ਆਪਾਂ ਕਹਿੰਦੇ ਆ ਵੀ ਜਦੋਂ ਕਿਤੇ ਭੀੜ ਪੈਂਦੀ ਆ ਵੀ ਆਪਾਂ ਸਾਰੇ ਜਣੇ ਹਰ ਦਿਨ ਬੈਨਰ ਥੱਲੇ, ਭਗਵਾਨ ਵਾਲਮੀਕੀ ਮਹਾਰਾਜ ਦੇ ਬੈਨਰ ਥੱਲੇ ਇਦਾਂ ਹੀ ਇਕੱਤਰ ਹੋ ਕੇ ਆਪਾਂ ਅੱਗੇ ਚੱਲੀਏ। ਹੁਣ ਆਪਾਂ ਗੁਰੂ ਰਵਿਦਾਸ ਮਹਾਰਾਜ ਦੇ ਜੈਕਾਰੇ ਲਾ ਕੇ ਜਿਹੜਾ ਆਪਾਂ ਇੱਥੋਂ ਜਿਹੜਾ ਚੱਕ ਭੀਮ ਫਗਵਾੜੇ ਤੋਂ ਚੱਲ ਕੇ ਆਪਾਂ ਮੋਹਾਲੀ ਜਿਹੜਾ ਵੇਰਕਾ ਚੌਂਕ ਹੈ, ਉਹਦੇ ਨਾਲ ਅਨਾਜ ਮੰਡੀ ਸਾਡੇ ਇੰਤਜ਼ਾਰ ਕਰ ਰਹੇ ਆ, ਆਪਾਂ ਉੱਥੇ ਪਹੁੰਚਣਾ ਤੇ 12-1 ਵਜੇ ਜਿਹੜੀ ਮੀਟਿੰਗ ਆ ਉਹ ਚੰਡੀਗੜ੍ਹ ਸ਼ੁਰੂ ਕਰਨੀ ਆ। ਸੋ ਸਾਰੇ ਜਿਹੜੇ ਸਾਥੀ ਇੱਥੇ ਪਹੁੰਚੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਸਾਰਿਆਂ ਨੂੰ ਜੈ ਗੁਰਦੇਵ, ਜੈ ਭੀਮ, ਜੈ ਵਾਲਮੀਕੀ, ਹਰ ਹਰ।